देखो आज ਇਹ ਸਾਰੀਆਂ ਗੱਲਾਂ ਸਾਫ਼ ਹੋ ਗਈਆਂ ਜਿਹੜੀਆਂ ਬੜੇ ਦਿਨਾਂ ਦੀਆਂ ਗੱਲਾਂ ਅਸੀਂ ਕਰ ਰਹੇ ਸੀ ਪਰ આરોਪ ਲਾਉਣ ਦਾ ਕੋਈ ਫਾਇਦਾ ਨਹੀਂ ਸੀ ਜਿੱਨਾਂ ਚਿਰ ਇਹ ਸਚਾਈ ਮੂਰੇ ਨਹੀਂ ਆਉਂਦੀ ਸੀ ਅੱਜ ਰਜੀਤ ਸਾਗਰ ਡੈਮ ਜਿਹੜਾ ਉੱਤੋਂ ਮਾਧੋਪੁਰ ਇਹ ਗੱਲ ਕਹੀ ਜਾ ਰਹੀ ਸੀ ਵੀ ਲਗਾਤਾਰ ਉੱਥੇ ਬੜੀ ਵੱਡੀ ਗਲਤੀ ਹੋਈ ਹੈ ਕਿਉਂਕਿ ਜਦੋਂ ਅਸਲੀ ਗੱਲ ਇਹ ਸੀ ਵੀ ਜਦੋਂ ਉਹ ਗੇਟ ਖੋਲਣ ਦੀ ਲੋੜ ਸੀ ਜਦੋਂ ਥੋੜਾ ਥੋੜਾ ਪਾਣੀ ਵੀ ਛੱਡਣਾ ਸੀ ਉਦੋਂ ਗੇਟ ਖੁੱਲੇ ਕੋਈ ਨਹੀਂ ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਇਸ ਵੇਲੇ ਹੁਣ ਸਾਰਾ ਡੈਮ ਟੁੱਟ ਜੂ ਤਾਂ ਫੇਰ ਉੱਥੇ ਜਾ ਕੇ ਉਹ ਜਿਹੜੇ ਗੇਟ ਨੇ ਕਿਉਂਕਿ ਕਦੇ ਚੈੱਕ ਨਹੀਂ ਕੀਤੇ ਸੀ ਕਦੇ ਉਹਨਾਂ ਦੇ ਨਾਟ ਕਦੇ ਬੋਲਟ ਕਦੇ ਉਹਨਾਂ ਦੀ ਮਸ਼ੀਨਰੀ ਨਾ ਫੇਰ ਅਸਲੀ ਗੱਲ ਇਹ ਆ ਵੀ ਉਹਨਾਂ ਨੂੰ ਇਹਨਾਂ ਨੂੰ ਤੋੜਨਾ ਪਿਆ ਉਹ ਜਿਹੜੇ ਗੇਟ ਨੇ ਜਦੋਂ ਰੁੜਿਆ ਫਿਰਦਾ ਨਾ ਦਿਖਦਾ ਉਹ ਉੱਤੋਂ ਬੰਦੇ ਜਾ ਕੇ ਉਹਨਾਂ ਨੂੰ ਤੋੜਨਾ ਪਿਆ ਤੋੜਨਾ ਤੇ ਉਹ ਜਦੋਂ ਤੋੜੇ ਉਸ ਤਰੀਕੇ ਨਾਲ ਪਾਣੀ ਥੱਲੇ ਆਇਆ ਜਿਹਦੇ ਨਾਲ ਸਾਰਾ ਪੰਜਾਬ ਆ ਜਿਹੜਾ ਰੁੜ ਗਿਆ ਤੇ ਭਗਵੰਤ ਮਾਨਸਿਆਂ ਗੱਲਾਂ ਬੜੀਆਂ ਬੜੀਆਂ ਹਮੇਸ਼ਾ ਸਕਿਟ ਹਮੇਸ਼ਾ ਚੁਟਕਲੇ ਝੂਠ ਇੱਕ ਹੋਰ ਤਿੰਨ ਗੱਲਾਂ ਇਹਦੀਆਂ ਦੇਖ ਲਿਓ ਜਦੋਂ ਭਗਵੰਤ ਮਾਨ ਪੱਗ ਨੂੰ ਐ ਕਰੂਗਾ ਜਦੋਂ ਇਹ ਐ ਕਰੂਗਾ ਜਦੋਂ ਐ ਕਰੂ ਇਹਦਾ ਮਤਲਬ ਇਹ ਤਮਾਸ਼ਪੇੜੀ ਤੇ ਝੂਠ ਬੋਲਣ ਲੱਗਿਆ ਅੱਜ ਸਾਰੇ ਕੋਰੇ ਇਹ ਉਸ ਵੇਲੇ ਛੁੱਟੀਆਂ ਕਿੱਥੇ ਬਣਾਉਂਦੇ ਸੀ ਸਾਰੇ ਵਿਭਾਗ ਜਿਹੜੇ ਆ ਜਿਹੜੇ ਅਫਸਰ ਨੇ ਇਹ ਸਾਰੇ ਡੈਮਾਂ ਤੇ ਕੇਜਰੀਵਾਲ ਦੀਆਂ ਛੁੱਟੀਆਂ ਇਹਦੀ ਆਸਨਾ ਬਪਾਸਨਾ ਜੋ ਜੋ ਵੀ ਇਹ ਕਰਦਾ ਸੀ ਜਦੋਂ ਵੀ ਭਗਵੰਤ ਮਾਨ 4 ਦਿਨ 3 ਦਿਨ ਜਦੋਂ ਛੜੀ ਲਾਉਣੀ ਹੋਵੇ ਦੱਬ ਕੇ ਤੇ ਉਸ ਦਿਨ ਇਹ ਵੀ ਇਸ ਡੈਮਾਂ ਦੇ ਰੈਸਟੋਰੈਂਟ ਹੁੰਦਾ ਸੀ ਕੰਮ ਕਿਹਨੇ ਕਰਨਾ ਸੀ ਇਹ ਤਾਂ ਆਪ ਖੜੇ ਪਏ ਸੀ ਉੱਥੇ ਇਹਨਾਂ ਨੇ ਲੋਕਾਂ ਨੂੰ ਕੀ ਬਚਾਉਣਾ ਸੀ ਹੱਟ ਤੋਂ ਤੇ ਅੱਜ ਇਹ ਬਹੁਤ ਸ਼ਰਮਨਾਕ ਗੱਲ ਆ ਹੁਣ ਚਾਰ ਅਫਸਰਾਂ ਤੇ ਗੱਲ ਪਾਉਣ ਨਾਲ ਨਹੀਂ ਗੱਲ ਬਣਨੀ मिनिस्टर ਘੱਟੋ ਘੱਟ कट मिनिस्टर ਜਿਹੜਾ ਇਹ ਵਾਟਰ ਰਿਸੋਰਸਿਸ ਦਾ ਮਿਨਿਸਟਰ ਨੂੰ ਆਪ ਅਸਤੀਫਾ ਦੇ ਦੇਣਾ ਚਾਹੀਦਾ ਜਾਂ ਮਿਨਿਸਟਰ ਤੋਂ ਅਸਤੀਫਾ ਲੈ ਲੈਣਾ ਚਾਹੀਦਾ ਕਿਉਂਕਿ ਉਸ ਬੰਦੇ ਨੇ ਪੰਜਾਬ ਡੋਬਿਆ ਤੁਸੀਂ ਇੱਕ ਵੀ ਮੀਟਿੰਗ ਜੇ ਪਹਿਲਾਂ ਕੀਤੀ ਹੁੰਦੀ ਜਾ ਕੇ ਦੇਖਿਆ ਹੁੰਦਾ ਵੀ ਅੱਜ ਹਾਲ ਕੀ ਹੈ ਡੈਮਾ ਦਾ ਤੇ ਅੱਜ ਆ ਸਥਿਤੀ ਨਾ ਹੁੰਦੀ ਹਜੇ ਵੀ ਕਾਨੂੰਨ ਕਰਨੇ ਸੀ ਇਸ ਪਿੰਡ ਇਹਨੂੰ ਵੀ ਲਕੋ ਲੈਂਦੇ ਹਜੇ ਲੁਕਣੀ ਨਹੀਂ ਸੀ ਪਰ ਕੋਈ ਗੱਲ ਹਾਰੀ ਇਮੇਜਿੰਗ ਜਿਹੜੀ ਹੈ ਸੈਟਲਾਈਟ ਤੋਂ ਉੱਤੋਂ ਸਾਰੀਆਂ ਇਮੇਜਾਂ ਸਾਡੇ ਕੋਲ ਹੈਗੀਆਂ ਨੇ ਪਰ ਅਸੀਂ ਇਸ ਵੇਲੇ ਉਹ ਗੱਲਾਂ ਕਰਨੀਆਂ ਨਹੀਂ ਚਾਹੁੰਦੇ ਸੀ ਕਿਉਂਕਿ ਇਸ ਵੇਲੇ ਲੋਕਾਂ ਨੂੰ ਲੋੜ ਆ ਤੇ ਅਸੀਂ ਜੇ ਉਹ ਗੱਲਾਂ ਕਰਦੇ ਫਿਰ ਤੁਸੀਂ ਸੈਂਟਰ ਤੇ ਸਟੇਟ ਦੀਆਂ ਗੱਲਾਂ ਕਰਦੇ ਇਸ ਕਰ ਇਕਲੀ-ਕਲੀ ਗੱਲ ਦੀ ਜਾਣਕਾਰੀ ਜੋ ਤੁਸੀਂ ਕੀਤਾ ਪਰ ਅੱਜ ਅੱਜ ਭਗਵੰਤ ਮਾਨ ਸਿਓ ਅੱਜ ਹੀ ਉਸ ਮਨਿਸਟਰ ਨੂੰ ਉਹਦੇ ਸਮਾਨ ਬਣ ਕੇ ਉਹਦਾ ਟਰੰਕ ਬੰਨ ਕੇ ਉਹਨੂੰ ਘਰੋਂ ਤੋਰੋ ਜੇ ਉਹਨੂੰ ਨਹੀਂ ਤੋਰਨਾ ਤਾਂ ਫਿਰ ਤੁਸੀਂ ਘਰੇ ਜਾਓ